ਜੀ ਕੀ ਹਾਲ ਆ ਸਾਰੇ ਵੀਰਾਂ ਦਾ, ਠੀਕ ਠਾਕ ਹੋ? ਤੇ ਅੱਜ ਚੱਲੇ ਆ ਜੀ ਅਸੀਂ ਪਟਿਆਲੇ, ਠੀਕ ਹੈ।
ਐ ਪੂਰੀ ਘੈਂਟ ਹੈਂਡਸਮ ਮੁੰਡਾ ਏ।
ਇਧਰ ਆ ਜਾ, ਆਪਣੇ ਨਾਲ ਵੀ ਘੁੱਲਾ ਵੀ ਚੱਲਿਆ ਹੈਗਾ ਤੇ ਉਸਤਾਦ ਜੀ ਤੇ ਨਾਲ ਹੈਗਾ ਬੂਟਾ।
ਕੈਮਰੇ ਦਾ ਚੱਕੋ ਜੀ ਮਾੜਾ ਜਿਹਾ।
ਹਾਂ, ਤੇਰੀ ਫੋਟੋ ਆ ਰਹੀ ਹੈ, ਕੋਈ ਚੱਕਰ ਨਹੀਂ।
ਵਿੱਚ ਹੀ ਪਈ ਹੈ, ਤਾਈਓ ਤਾਂ ਬਚਾ ਲਈ।
ਲਓ ਜੀ,
ਉਹ ਬੁੱਲਾਂ ਵਾਲੀ ਗੱਲ।
ਤੇ ਆਪਾਂ ਜਾ ਰਹੇ ਹਾਂ ਰੇਲਵੇ ਸਟੇਸ਼ਨ ਵੱਲ, ਹਨਾ। ਆ ਆਪਣੀ ਇੱਕ ਮੁੱਲ ਵਾਲਿਆਂ ਦੀ ਦੁਕਾਨ।
ਰੀਚਾਰਜ ਕਰਾ ਲਾ, ਮੋਬਾਈਲਾਂ ਵਾਲੇ ਬਥੇਰੇ ਇੱਥੇ ਕਿਤੇ।
ਰੀਚਾਰਜ ਜਿਹੜੀ ਤੋਂ। ਤੇ ਪਹੁੰਚ ਚੁੱਕੇ ਆਪਾਂ ਮਲੋਟ ਦੇ ਰੇਲਵੇ ਸਟੇਸ਼ਨ ਤੇ। ਹੋਰ ਬਈ ਬੂਟੇ, ਠੀਕ ਠਾਕ ਆ? ਠੀਕ ਆ। ਬੂਟੇ ਨੂੰ ਵੀ ਅੱਜ ਘੁਮਾ ਕੇ ਲਿਆਉਣਾ ਪਟਿਆਲਾ ਤੇ ਮੁੰਡਾ ਜੱਚ ਰਿਹਾ ਪੂਰਾ। ਤੇ ਅਰਸ਼, ਉਸਤਾਦ ਜੀ, ਰਾਣਾ ਤੇ ਖੁੱਲਾ ਵੀ ਉਧਰੋਂ ਆਈ ਜਾਂਦਾ ਹੈਗਾ, ਇਹਨੂੰ ਵੀ ਅੱਜ ਦਿਖਾ ਲਿਆਉਂਦੇ ਪਟਿਆਲਾ। ਉਹ ਸਾਰੇ ਜਨਤਾ ਕਹਿੰਦੇ ਡੀਕ ਰਹੀ ਆ, ਕਹਿੰਦੇ ਹਨਾ, ਕਹਿੰਦੇ ਕਿਆ ਬਾਤਾਂ ਹੋਈਆਂ ਪਈਆਂ, ਗੱਲਬਾਤ ਐਂਡ। ਜੇ ਜੇ ਸੇਲ ਵਾਲੇ ਪਹੁੰਚ ਚੁੱਕੇ। ਕੀ ਹਾਲ ਹੈ?
दोस्तों, ना कोई मंजिल है, ना कोई साथी है।
ਤੇ ਲੱਗਦਾ ਤੁਹਾਨੂੰ ਉੱਪਰੋਂ ਵੀ ਦਿਖਾ ਕੇ ਲਿਆਉਣਾ ਪਊਗਾ ਉਹ ਸਾਰਾ, ਹਨਾ। ਜਾਣਾ ਅਰਸ਼? ਚੱਲ ਗਏ, ਚੱਲ ਗਏ, ਤਾਂ ਚੱਲਦੇ ਆ, ਉੱਧਰ ਦਿਖਾ ਦਿੰਦੇ ਆ।
ਆਉਣ ਵਾਲੀ ਹੈ ਕਿ ਟ੍ਰੇਨ?
ਲਓ ਜੀ, ਤੇ ਆਪਣੇ ਹੋਰ ਯਾਰ ਦੋਸਤ ਵੀ ਕਹਿੰਦੇ ਹਨਾ ਪਹੁੰਚ ਰਹੇ ਹੈਗੇ ਰੇਲਵੇ ਸਟੇਸ਼ਨ ਤੇ, ਤੇ ਤੁਹਾਨੂੰ ਮਿਲਾਉਂਦੇ ਆ ਉਹਨਾਂ ਨਾਲ।
ਉਹ ਵੀਰੇ ਵਰਗੇ ਹੈਗੇ ਆ।
ਹਾਂ, ਤੇ ਹਨਾ।
ਅੱਛਾ ਅੱਛਾ, ਤੇ ਆ ਜਾਓ ਫਿਰ। ਓਏ ਆ ਜਾਓ ਫਿਰ, ਟਾਈਮ ਹੋਈ ਜਾਂਦਾ।
ਹੂੰ, ਪਿਆਰੀ ਸਮਝ ਗਈ।
ਪਿਆਰੀ। ਹਾਂ, ਆ ਗਿਆ ਉਹ ਤਾਂ।
ਹਾਂ।
ਆ ਜਾਓ ਫਿਰ, ਟਿਕਟਾਂ ਟੁਕਟਾਂ ਕਰੀਏ, ਆਈਏ ਯਾਰ।
ਬੇਲੀ ਕਟਾਈ ਜਾਂਦੇ ਟਿਕਟ ਤੇ ਪੈਸਿਆਂ ਪਿੱਛੇ ਪਾਈ ਬੈਠਿਆ ਇਹ ਥੋੜਾ ਜਿਹਾ ਨਾ ਕਸਮਾਨ ਜਿਹਾ ਪਾਈ ਬੈਠਿਆ, ਹਨਾ ਬਈ।
ਯਾਰ ਪੈਸੇ ਟਿਕਟ ਨਹੀਂ ਦਿੰਦੇ।
ਟਿਕਟ ਵੀ ਕਟਾਏਂਗਾ ਤਾਂ ਮਿਲੂਗੀ, ਉੱਥੋਂ ਮਿਲੂਗੀ ਟਿਕਟ, ਉਹ ਸਾਹਮਣੇ ਮਿਲੂਗੀ ਟਿਕਟ, ਉੱਧਰ ਜਾਣਾ ਪਊਗਾ ਤੁਹਾਨੂੰ।
ਵੀਹ ਰੁਪਏ ਮੋੜਦਾ ਮੰਗਦਾ। ਉਹ ਟ੍ਰੇਨ ਆ ਗਈ।
ਟ੍ਰੇਨ ਆ ਗਈ।
ਹਾਂਜੀ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ, ਠੀਕ ਠਾਕ ਹੋ? ਤੇ ਜੀ ਆਪਾਂ ਪਹੁੰਚ ਗਏ ਟ੍ਰੇਨ 'ਚ, ਹਨਾ, ਟ੍ਰੇਨ ਤੇ ਜਾਈ ਜਾਂਦੇ ਆ ਪਟਿਆਲੇ। ਤੇ ਆਪਣੇ ਯਾਰ ਦੋਸਤ ਉਸਤਾਦ ਜੀ ਪਏ ਆ। ਉਸਤਾਦ ਜੀ,
ਹਾਂਜੀ, ਕੱਪੜੇ ਦੀ ਦੁਕਾਨ ਆ ਇਹਨਾਂ ਦੀ ਉੱਥੇ ਮੋਗੇ, ਉਹਦੀ ਫੋਟੋ ਲਾਈ ਬੈਠਾ।
ਤੇ ਆਪਣਾ ਯਾਰ ਦੋਸਤ, ਆਪਣਾ ਕਲਾਸਮੇਟ ਆ, ਠੀਕ ਹੈ। ਹੋਰ ਹੈਲੋ ਕਰਦੇ ਸਾਰਿਆਂ ਨੂੰ।
ਹੈਲੋ।
ਠੀਕ ਆ। ਤੇ ਆ ਵੀ ਆਪਣੇ ਯਾਰ ਦੋਸਤ ਹੈਗੇ ਸਾਰੇ। ਹੋਰ ਸਾਰੇ ਠੀਕ ਠਾਕ ਹੋ?
ਤੇ ਅੱਧੇ ਕੁ ਤਾਂ ਪਏ ਆ ਹੁਣ ਹਨਾ, ਕੁਛ ਕੁ ਉੱਪਰ ਪਏ ਤਾਂ ਪਿਆ। ਬੂਟੇ ਕਿਵੇਂ ਆ? ਠੀਕ ਆ?
ਮੈਂ ਵੀ ਆ।
ਆਹ ਆਪਣਾ ਯਾਰ ਸੁੱਤਾ ਪਿਆ, ਇੱਕ ਆ ਪਿਆ ਲੰਮਾ ਫੋਨ ਚਲਾਈ ਜਾਂਦਾ, ਇੱਕ ਆ ਖੜਾ ਸੀਜ਼ਨ ਲਾ ਕੇ ਆਇਆ।
ਇੱਕ ਵੀਡੀਓ ਬਣਾਈ।
ਜੀਰੀ ਲਗਾਉਣਾ ਤਾਂ ਬਤਾਓ ਭਾਈ ਜੀ।
ਹਾਂ ਹਾਂ ਦੇਖੋ, ਤੇ ਟ੍ਰੇਨ ਆਪਣੀ ਜਾ ਰਹੀ ਹੈਗੀ ਹਨਾ, ਵਿਊ ਚੈੱਕ।
ਜੀਰੀ ਲਗਾਏਂਗੇ।
ਤੇ ਆਪਣੀ ਟ੍ਰੇਨ ਹਨਾ ਪਟਿਆਲੇ ਪਹੁੰਚ ਕੇ ਤੁਹਾਨੂੰ ਉਹ ਮੈਕਸ ਮਾਲ 'ਚ ਵੀ ਜਾਵਾਂਗੇ, ਉੱਥੇ ਵੀ ਤੁਹਾਨੂੰ ਦਿਖਾਉਣੇ ਹੈਗੇ ਮਾਹੌਲ ਚਾਲ। ਦੇਖੋ ਐਨ ਨਜ਼ਾਰੇ ਬੰਨੇ ਪਏ ਆ ਬਈ ਓਏ। ਇੱਕ ਮਿੰਟ ਰੁਕ ਜਾਓ।
ਚਾਰਜ ਹੋਈ ਜਾਊਗਾ ਫਿਰ ਤਾਂ ਸਾਰਾ ਉੱਡ ਜੂਗਾ ਇੱਥੇ ਦਾ।
ਤੇ ਗੈਂਗ ਲਾਈ ਬੈਠੀ ਆ ਚਾਰਜਰ ਅਰਸ਼ ਹਨਾ, ਦੇਖੋ ਆ ਲੱਗੇ ਪਏ ਚਾਰਜਰ। ਹੈਲੋ, ਆ ਰਹਿੰਦਾ ਵੀਰੇ, ਇੱਧਰ ਆ ਰਹਿ ਗਿਆ। ਤੇ ਯਾਰ ਆ ਜਿਹੜਾ ਆਪਾਂ ਉੱਥੋਂ ਲਿਆਂਦਾ ਸੀਗਾ ਨਾ ਝੋਨਾ ਝਾਨਾ ਲਵਾਉਣਾ, ਤੇ ਤੁਸੀਂ ਹਨਾ ਸੰਪਰਕ ਕਰ ਸਕਦੇ ਹੋਗੇ। ਠੀਕ ਹੈ ਜੇ ਐਤਕੀ ਸੀਜ਼ਨ ਵਧੀਆ ਲੱਗਿਆ? ਹਿੰਦੀ ਚ ਬੋਲ ਦੇ ਇੱਕ ਵਾਰੀ।
ਅੱਜ ਤੋਂ ਵੀਹ ਪਹਿਲਾਂ ਸੋਨੇ ਦਾ ਰੇਟ ਚਾਰ ਹਜ਼ਾਰ ਚ ਪਿਆ ਸੀ।
ਹੈ ਤੇ ਪਹੁੰਚ ਗਏ ਆਪਾਂ ਪਟਿਆਲੇ। ਕੀ ਹਾਲ ਆ ਵੀਰੇ?
ਵਧੀਆ ਬਾਈ।
ਠੀਕ ਆ। ਤੇ
ਸਾਰੇ ਚੇਲਿਆਂ ਦੀ ਫੋਟੋ ਲੈ ਲਈ। ਚਲ ਹੁਣ ਦੇਖੀ ਜਾ ਅੰਦਰ ਅੰਦਰ।
ਆ ਨਾਲ ਹੀ ਲਓ ਜੀ ਤੇ ਪਹੁੰਚ ਗਏ ਤੇ ਭੰਨਣਾ ਵੀ ਸੀਗਾ ਭੈਣ ਦੀ ਲੰਨ। ਤੇ ਪਹੁੰਚ ਗਏ ਆਪਾਂ, ਖੜੀ ਆਪਣੀ ਜਨਤਾ ਪਟਿਆਲੇ।
ਰੀਲ ਬਣਾਉਣ ਲੱਗ ਗਿਆ।
ਵਧੀਆ
ਬਣਾਵਾਂਗੇ ਯਾਰ ਆਪਣਾ ਫੋਨ।
ਖੜੇ ਰਹਿੰਦੇ ਅੜੇ, ਆਪਾਂ ਨੂੰ ਕੀ ਸੀਗਾ, ਆਪਾਂ ਗਾਂਹ ਉਤਰੇ ਤੇ ਜਾ ਕੇ ਕਿੱਥੇ ਗਾਂਹ ਕਿਤੇ
ਤੇ ਪਟਿਆਲੇ ਪਹੁੰਚ ਗਏ ਆ ਤੇ ਆ ਗੱਡੀ ਚੱਲੀ ਆ ਹਨਾ, ਆ ਚੱਲੀ ਜਨਤਾ। ਕੈਮਰਾ ਨਹੀਂ ਸਾਫ ਨਾ।
ਤੂੰ ਤੇ ਖੁੱਦੀ ਮਾਟਾ ਹੀ ਕਿੰਨੀ ਤੇਜ਼ ਲਈ ਹੈ।
ਲਓ ਜੀ, ਤੇ ਪਟਿਆਲੇ ਲੱਗਾ ਝੰਡਾ ਤੇ ਉਹ ਖੜਾ ਇੰਜਣ ਹਨਾ। ਤੇ ਆਪਾਂ ਪਹੁੰਚ ਚੁੱਕੇ ਆ। ਜਨਤਾ ਦੇਖੋ ਸ਼ਨੀਵਾਰ ਆ ਨਾ ਤਾਂ ਕਰਕੇ। ਲਓ ਜੀ, ਤੇ ਆਪਣੇ ਯਾਰ ਦੋਸਤ ਆਪਾਂ ਨੂੰ ਮਿਲੇ ਸੀਗੇ ਹਨਾ ਪਟਿਆਲੇ। ਹੋਰ ਠੀਕ ਠਾਕ ਹੋ ਵੀਰੇ? ਜੀ। ਤੇ ਆਪਾਂ ਮੰਦਰ ਹੈਗੇ ਆ ਪਹੁੰਚਣ ਵਾਲੇ। ਵਿਊ ਚੈੱਕ ਕਰੋ ਤੁਸੀਂ ਪਟਿਆਲੇ ਦਾ।
ਓਏ ਵੇਖਿਆ ਅੰਦਰ ਹੀ ਦਰਖਤ ਵੀ ਛੱਡਣਾ ਗੁਰੂ ਜੀ ਵਾਲੇ ਕਵਰ ਕਰ ਲਾ।
ਇੱਥੋਂ ਮਾਤਾ ਦਾ ਪ੍ਰਸ਼ਾਦ ਮਿਲਦਾ, ਚੁੰਨੀਆਂ ਵਗੈਰਾ ਹਨਾ।
ਭਾਈ ਭੋਗ ਪ੍ਰਸ਼ਾਦ ਪੰਜਾਹ ਰੁਪਏ ਸਾਰਾ ਸਮਾਨ ਆ ਮਾਤਾ ਦਾ ਨਾਰੀਅਲ।
ਚੱਪਲਾਂ ਵਗੈਰਾ ਮਿਲਦੀਆਂ ਨੇ ਹਨਾ, ਸੇਲਾਂ ਲੱਗੀਆਂ ਹੋਈਆਂ ਨੇ।
ਯਾਰ ਜੀ, ਇਹ ਆਪਾਂ ਹਨਾ ਮੱਥਾ ਟੇਕ ਲਿਆ ਗਾ, ਮੰਦਿਰ 'ਚ ਪਹੁੰਚ ਚੁੱਕੇ ਆਪਾਂ ਹਨਾ। ਤੁਹਾਨੂੰ ਵਿਊ ਦਿਖਾਉਣੇ ਆ। ਇੱਥੇ ਮੱਥਾ ਟੇਕਦਾ ਜੀ ਹਨਾ, ਆਪਾਂ ਮੱਥਾ ਟੇਕਦੇ ਆ ਇੱਥੇ। ਦੇਖੋ ਹਨਾ, ਇੱਥੇ ਮੱਥਾ ਟੇਕ ਰਿਹਾ ਹੈਗਾ। ਅੰਦਰਲੇ ਪਾਸੇ ਛੋਟਾ ਜਿਹਾ ਮੰਦਿਰ ਬਣਿਆ ਹੋਇਆ। ਤੇ ਹੁਣ ਆਪਾਂ ਹਨਾ ਲਓ ਜੀ, ਤੇ ਲੰਗਰ ਵਾਲੀ ਲਾਈਨ 'ਚ ਖੜੇ ਆਂਗੇ ਹਨਾ, ਤੇ ਲਾਈਨ ਕਾਫੀ ਲੰਬੀ ਪਿੱਛੇ ਵੀ ਆ। ਤੇ ਹਨਾ ਲੰਗਰ ਵਾਲੀ ਲਾਈਨ 'ਚ ਇੰਤਜ਼ਾਰ ਕਰੀ ਜਾਂਦੇ ਆ ਖੜੇ ਵੀ ਕਦੋਂ ਲਾਈਨ ਤੁਰੂਗੀ ਹਨਾ, ਤੇ ਵੇਟ ਕਰਦੇ ਆ। ਤੁਹਾਨੂੰ ਅੰਦਰ ਦਾ ਵੀ ਵਿਊ ਦਿਖਾਉਣੇ ਆ। ਕੜੀ ਚੌਲ ਬਣੇ ਆ ਗਰਮ ਗਰਮ, ਤੇ ਅੱਗੇ ਪ੍ਰਸ਼ਾਦ ਆ ਗਿਆ, ਮੈਂ ਨੇੜੇ ਹੋ ਜਾਂਦਾ ਪ੍ਰਸ਼ਾਦ ਵਾ।
ਲਿਆ ਉਰਾਂ ਕਰ।
ਦੁਬਾਰੇ ਕੱਟ ਕੇ ਬਣਾ, ਕੱਟ ਕੇ ਬਣਾ। ਨਹੀਂ ਨਹੀਂ ਸਹੀ ਹੈ।
ਆ ਜੀ ਗਰੀਬ ਗੁਰਬੇ ਸੈਣੀ ਖੇੜੇ ਵਾਲੇ ਲੰਗਰ ਹਾਲ ਚ ਕਿਵੇਂ ਚੌਲਾਂ ਦੇ ਟੁੱਟੇ ਪਏ ਆ।
ਹਾਂਜੀ, ਕੀ ਹਾਲ ਚਾਲ? ਤੇ ਪਟਿਆਲੇ ਦਾ ਛੋਟਾ ਬਾਜ਼ਾਰ।
ਲਓ ਉਹ ਕੁੜੀ ਜੀ ਵੀ ਕਹਿੰਦੀ ਲਓ ਜੀ, ਕੁੜੀ ਜੀ ਨਹੀਂ ਕਰਨੀ ਆਉਂਦੀ ਹੁੰਦੀ ਨਾ ਇੱਕ ਦੋ ਕੁੜੀਆਂ ਹੀ ਆ। ਹਾਂਜੀ
ਹਾਂਜੀ, ਤੇ ਪਹੁੰਚ ਗਏ ਆਪਾਂ ਨਾ ਮਿੰਨੀ ਬਾਜ਼ਾਰ 'ਚ।
ਹਾਂਜੀ
ਤੇ ਮਿੰਨੀ ਬਾਜ਼ਾਰ ਘੁਮਾ ਦਈਏ ਤੁਹਾਨੂੰ ਸਾਰਿਆਂ ਨੂੰ। ਲਓ ਜੀ, ਸੋਹਣੀਆਂ ਸੋਹਣੀਆਂ ਕੁੜੀਆਂ ਤੇ ਸੋਹਣੀਆਂ ਸੋਹਣੀਆਂ ਚੂੜੀਆਂ, ਨਿੱਕੇ ਨਿੱਕੇ ਬੱਚਿਆਂ ਤੇ ਟੈਡੀ ਤੇ ਖਿਡੌਣੇ, ਤੇ ਜਿਨ੍ਹਾਂ ਨੇ ਕੰਨਾਂ 'ਚ ਮੈਲ ਕਢਾਉਣੀ ਉਹ ਨਹੀਂ, ਉਹ ਤਾਂ ਹੋਰ ਸੀ, ਗਲਤ ਫੈਮਿਲੀ ਹੋ ਗਈ।
ਚੂੜੀ ਬਾਜ਼ਾਰ।
ਲਓ ਜੀ, ਤੇ ਮਾਹੌਲ ਦੇਖੋ ਤੁਸੀਂ, ਐਨ ਸਿਰਾ ਗੱਲਬਾਤ ਕਰਾਈ ਪਈ ਆ। ਦੇਖੋ ਜੀ ਸਮਾਨ ਦੇਖੋ ਤੁਸੀਂ ਹਨਾ,
ਹਾਂਜੀ ਥੱਲਾ ਲੈਣਾ ਕੋਈ ਦੁਕਾਨ ਦਾ
ਛੱਲਾ ਛੁੱਲਾ ਲਈਦਾ ਹੁੰਦਾ ਓਏ, ਇਹ ਦੇਖਣ ਤੇ ਹੁੰਦੀਆਂ ਸਾਰੀਆਂ ਚੀਜ਼ਾਂ।
ਉਹ ਪਰਲੇ ਪਾਸੇ ਓਏ ਦੁਕਾਨ ਉਹ ਚੱਬ ਕੇ ਚਲਵਾਉਣ ਲਈ ਲੈਣਾ ਯਾਰ।
ਤੇ ਪਹੁੰਚ ਗਏ ਆਪਾਂ ਸਕਾਈ ਮਾਲ, ਉਹ ਸਕਾਈ ਨਹੀਂ, ਉਹ ਮੈਕਸ ਮਾਲ, ਮੈਕਸ ਮਾਲ ਪਹੁੰਚ ਚੁੱਕੇ ਆਂਗੇ। ਤੇ ਆਪਣੇ ਯਾਰ ਦੋਸਤ ਹਨਾ ਐ ਮਜ਼ਾਕ ਕਰਦੇ ਹੈਗੇ, ਠੀਕ ਹੈ। ਓਏ ਗੈਂਗ ਹੈਲੋ, ਓਏ ਇੱਧਰ ਇੱਧਰ ਚੱਕੋ ਸਾਰੇ। ਹੋਰ ਠੀਕ ਠਾਕ ਹੋ?
ਟੇਕ ਲਿਆ ਮੱਥਾ, ਮਾਲ ਘੁੰਮੋ ਹੁਣ ਤੁਸੀਂ। ਹਾਂ ਹਾਂ, ਕੋਈ ਗੱਲ ਨਹੀਂ, ਚਲੋ। ਤੇ ਗੈਂਗ ਹੋ ਗਈ ਝੂਟੇ ਲੈਣ ਨੂੰ ਤਿਆਰ। ਚਲੋ ਵੀ, ਪਹਿਲਾਂ ਕਿਹੜਾ ਚੜਦਾ ਹੈਗਾ?
ਕਿੱਧਰ ਗਿਆ ਰੋਬਨ? ਰੋਬਨ ਆਈ।
ਚਲੋ ਜੀ, ਗੈਂਗ ਝੂਟੇ ਲੈਣ ਹੋ ਗਈ ਤਿਆਰ। ਚੜ ਰੋਬਨ, ਚੱਲ। ਲਓ ਜੀ, ਤੇ ਹਨਾ ਲੈ ਲਗੇ ਨਜ਼ਾਰੇ। ਮੈਂ ਕਿਹਾ ਹਨਾ ਪਹੁੰਚਣ ਵਾਲੇ ਆ ਮੈਨੂੰ ਲੱਗਦਾ ਹਨਾ, ਤੇ ਪਹੁੰਚ ਚੁੱਕੇ ਆ। ਤੇ ਝੂਟੇ ਝੂਟੇ ਹੋਏ ਪਏ ਆ, ਕੰਮ ਐਨ ਸਿਰਾ ਕਰਾਈ ਪਿਆ ਗੱਲਬਾਤ ਹਨਾ। ਆਪਣੇ ਯਾਰ ਦੋਸਤ ਝੂਟੇ ਲੈਣ ਚ ਤਾਂ ਮਾਹਿਰ।
ਓਏ ਕਣ ਮੇਰੀ ਬਣਾਈ ਜਾਂਦਾ ਏ।
ਹਾਂ, ਇਹ ਚ ਬਣਾਉਣੇ ਆਪਾਂ। ਮੇਰੀ ਬਣਾ ਕੇ ਜਾਈ ਬਾਬੂ ਵਾਲਾ।
ਸਾਡੀ ਬਣਾ ਕੇ ਜਾਈ। ਹਾਂ, ਆ ਗਿਆ, ਆ ਗਿਆ।
ਆ ਇਧਰ ਆ।
ਕੱਢ ਦੇ, ਕੱਢ ਦੇ।
ਆ ਇਧਰ ਆ। ਏ ਮਾਈ ਗॉड, ਏ ਬੇਟਾ ਆਵਾਜ਼ ਕਰਦੀ।
ਉਹ ਮੈਕਸ ਮਾਲ।
ਆਪਾਂ ਉਹ ਲਿਫਟ ਤੇ ਜਾਂਦੇ ਹੋਵੇ ਸਿੱਕੇ, ਆਪਣੇ ਲਈ ਲਿਫਟ ਠੀਕ ਆ।
ਪਰ ਫੋਟੋ ਨਹੀਂ ਸਹੀ ਆਉਂਦੀ ਓਏ।
ਮਾਲ ਪੱਤਾ ਤੇ ਮਾਲ ਪੱਤਾ ਕਿਆ ਆ?
ਆਹ ਦੇਖ। ਲਓ ਜੀ, ਤੇ ਲਾਈਟ ਦਾ ਹਨੇਰਾ ਹੋ ਗਿਆ ਪੂਰਾ ਹਨਾ, ਉਹ ਦਿਖਤਾ ਪਰ ਇਹ ਨਹੀਂ ਜੀ। ਤੇ ਲੰਗਰ ਲੰਗਰ ਛਕਿਆਂ ਦਾ ਹਨਾ, ਮਾਲ ਵੀ ਘੁੰਮ ਲਏ ਤੇ ਆਪਾਂ ਆ ਗਏ ਹੁਣ ਸਟੇਸ਼ਨ ਦੇ ਕੋਲੇ ਹਨਾ। ਤੇ ਦੇਣੇ ਆ ਗੁਰੂ ਘਰ ਵੀ ਜਾ ਕੇ ਆਵਾਂਗੇ ਤੇ ਪਲਾਨ ਜਿਹਾ ਬਣਾਈ ਜਾਂਦੇ ਆ, ਕਰਦੇ ਆ ਕੋਈ ਹਿੱਲਾ, ਦੇਖਦੇ ਆ। ਰੇਲਵੇ ਸਟੇਸ਼ਨ ਪਹੁੰਚ ਚੁੱਕੇ ਆ ਤੇ ਆਪਣੀ ਸੁਬਾਹ ਵਾਲੀ ਟ੍ਰੇਨ ਗਈ ਆ ਲੰਘ ਹਨਾ। ਤੇ ਹੁਣ ਕਰਦੇ ਆ ਜੁਗਾੜ ਵੀ ਬੱਸ ਤੇ ਆਣ ਕੇ ਜਾਵਾਂਗੇ ਤਾਂ ਟ੍ਰੇਨ ਤੇ ਹੀ। ਦੇਖਦੇ ਆ ਹਨਾ ਕੀ ਗੱਲ ਬਣਦੀ ਆ। ਸਾਰੇ ਜਣਾ ਆ ਆਉਂਦੇ ਆ ਆਪਣੇ ਹਨਾ।
ਤੇ ਅੱਧੇ ਕਾ ਬੈਠੇ। ਲਓ ਜੀ, ਤੇ ਟ੍ਰੇਨ ਗਈ ਆ ਲੰਘ ਤੇ ਟ੍ਰੇਨ ਪਿੱਛੇ ਰਹੇ ਆ ਲੜ ਹਨਾ। ਤੇ ਹੁਣ ਕਹਿੰਦੇ ਟ੍ਰੇਨ ਹੱਥ ਨਹੀਂ ਆਊ, ਟ੍ਰੇਨ ਹੱਥ ਨਹੀਂ ਆਊਗੀ, ਸਮਾਨ ਆ ਟ੍ਰੇਨ ਹੱਥ ਨਹੀਂ ਆਊਗੀ। ਤੇ ਹੁਣ ਲੜਾ ਲੜਾਈ ਕਰੀ ਜਾਂਦੇ ਆ। ਟ੍ਰੇਨ ਗਈ ਸੀ ਆਪਣੀ ਲੰਘ ਹਨਾ, ਤੇ ਹੁਣ ਚੱਲੇ ਆਪਾਂ ਗੁਰੂ ਘਰ ਲੰਗਰ ਖਾਣ ਹਨਾ। ਆ ਬੂਟੇ ਇਹ ਕਹਿੰਦੇ ਟ੍ਰੇਨ ਲੰਘਾਤੀ ਹੈ, ਟ੍ਰੇਨ ਆਊਗੀ ਹੁਣ ਇੱਕ ਵਜੇ ਤੇ ਅੱਠ ਨੇ ਮਤਲਬ ਸ਼ਾਮ ਹੀ ਹੋ ਜਾਊਗਾ ਆਪਾਂ ਨੂੰ। ਜਾਂ ਅੱਧੇ ਕ ਬੰਦੇ ਆਓ ਜਾਂਦੇ ਜੀ ਆਪਣੇ ਹਨਾ।
ਮਰਾ
ਤੇ ਆਪਾਂ ਚੱਲੇ ਆ ਲੰਗਰ ਛਕਣ ਹਨਾ, ਗੁਰਦੁਆਰਾ ਦੁੱਖ ਨਿਵਾਰਨ ਨਿਵਾਰਕ ਹਨਾ ਪਟਿਆਲੇ,
ਆ ਚ ਪੈਣਾ ਸੀਗਾ ਕਿਹੜੇ ਆ ਸਾਹਮਣੇ।
ਆਪਣਾ ਗੁਰੂ ਘਰ ਹਨਾ, ਦੁੱਖ ਨਿਵਾਰਕ ਗੁਰਦੁਆਰਾ ਸਾਹਿਬ ਜੀ। ਤੇ ਇੱਧਰ ਕੜਾਹ ਪ੍ਰਸ਼ਾਦ ਦਾ ਹਨਾ ਲੰਗਰ। ਔਰ ਉਸਤਾਦ ਜੀ ਵੀ ਤੁਰੇ ਆਉਂਦੇ ਹੈਗੇ। ਆਪਾਂ ਵੀ ਲੰਗਰ ਲੈਣ ਚੱਲੇ ਸੀਗੇ, ਪ੍ਰਸ਼ਾਦ ਦਾ ਛਕਣ ਚੱਲੇ ਸੀ। ਉਸਤਾਦ ਜੀ ਹੋਰੀ ਵੀ ਤੁਰੇ ਆਉਂਦੇ ਆ ਮਗਰ, ਤੇ ਆਪਾਂ ਲੈ ਲਈਏ ਪ੍ਰਸ਼ਾਦ। ਵਾਹਿਗੁਰੂ ਸਤਿਨਾਮ। ਲਓ ਜੀ, ਤੇ ਤੁਹਾਨੂੰ ਹਨਾ ਸਾਰਾ ਗੁਰਦੁਆਰਾ ਦਿਖਾਤਾ ਤੇ ਹੁਣ ਦਿਖਾਉਂਦੇ ਹਾਂ ਲੰਗਰ ਹਾ- ਲੰਗਰ ਹਾਲ। ਇਹਨਾਂ ਨੂੰ ਲਾ ਲਿਆ ਗੱਟੇ ਚਕਾਉਣ, ਗੱਟੇ ਚਕਾਉਣ ਦੀ ਸੇਵਾ ਕਰਾਈ ਜਾਂਦੇ ਆ। ਗੱਟੇ ਚਕਾਉਣ ਲਾ ਲਿਆ, ਉਹ ਬੈਠੇ ਚੋਬਰ ਆਪਣੇ ਵਾਲੇ ਥਾਂ ਤੇ, ਉਹ ਗੱਟੇ ਚੱਕੀ ਜਾਂਦੇ ਅੱਧੇ ਕੁ।
ਗੜੀ ਲੈ ਜਾ, ਕਿਰਾਇਆ ਮੁੱਕ ਗਿਆ। ਮੰਮੀ ਆ ਸਾਰੇ ਭੁੱਖੇ ਨੰਗੇ ਬੈਠੇ ਵਿਚਾਰੇ, ਸਾਰੇ ਕੜੇ ਵਾਲਾ ਪੀਤੂ।
ਆ ਸਾਡੇ ਜੀ ਪੰਪ ਵਾਲੇ ਵੀਰ ਹੇਅਰ ਡਰੈਸਰ ਸਿੰਗਰ ਸਾਹਿਬ ਜੀ ਪਹੁੰਚ ਚੁੱਕੇ ਨੇ। ਆਹ ਹੇਅਰ ਡਰੈਸਰ ਆ ਇੱਕ ਜੀ ਭੂਪਕੇ ਵਾਲਾ ਆ, ਸਾਡੇ ਆਸ਼ਿਕ ਪੱਟੇ ਬੈਠੇ ਨੇ ਜੀ। ਅਰਸ ਸਿੰਘ ਬਾਲ ਪੱਟੀ ਪੀਓਪੀ ਵਾਲਾ ਕੰਮ ਕਰਵਾ ਲਓ ਇਹਨਾਂ ਤੋਂ।
ਹੋਰ ਠੀਕ ਹੋ?
ਆ ਜੀ ਕਿੰਨਾ ਦਾ ਸ਼ੋਰ ਆ ਤੂੰ ਬੋਲ ਪਾ।
ਗੌਰ ਨਾਲ ਵੇਖੋ ਜੀ, ਗੌਰ ਨਾਲ।
ਲਓ ਜੀ, ਤੇ ਸਾਢੇ ਗਿਆਰਾਂ ਹੋ ਗਏ ਹੈਗੇ ਹਨਾ, ਤੇ ਬਾ ਟ੍ਰੇਨ ਦੀ ਕਰੀ ਜਾਂਦੇ ਆਪਾਂ ਵੇਟ। ਤੇ ਹਨਾ ਯਾਰ ਦੋਸਤ ਆਪਣੇ ਸਾਰੇ ਬੈਠੇ ਆ ਸਾਹਮਣੇ। ਕੀ ਕਰੀਏ, ਆਪਣੇ ਆਸ਼ਕ ਬੰਦੇ ਬੈਠੇ ਹੈਗੇ ਤੇ ਉਡੀਕੀ ਜਾਂਦੇ ਆ ਕਿ ਹੁਣ ਕੀ ਕੀਤਾ ਜਾਵੇ ਹਨਾ।
ਤੇ ਤੁਹਾਨੂੰ ਦੇਣੇ ਆ ਕਦੋਂ ਆਉਂਦੀ ਆ ਟ੍ਰੇਨ, ਦਿਖਾਉਂਦੇ ਆਗੇ ਅਗਲੇ ਵੀਡੀਓ 'ਚ।
ਤੇ ਟ੍ਰੇਨ ਆਪਾਂ ਨੂੰ ਮਿਲ ਗਈ ਹੈਗੀ ਹਨਾ।
ਆ ਬਾਰੀ ਦਾ ਫੜ ਕੇ ਰੱਖੋ, ਕਿਤੇ ਥੱਲੇ ਜਾ ਵੜਾ।
ਤੇ ਤੇ ਆਪਾਂ ਟ੍ਰੇਨ 'ਚ ਚੜ੍ਹ ਚੁੱਕੇ ਹੈਗੇ। ਬਾਹਰ ਦਾ ਮੌਸਮ ਪੂਰਾ ਮੀਂਹ ਪਈ ਜਾਂਦਾ, ਬਾਰਿਸ਼ ਹੋਈ ਜਾਂਦੀ ਆ ਹਨਾ।
ਬਾਰਿਸ਼ ਹੋ ਰਹੀ ਆ,
ਤੇ ਬੰਦੇ ਆਪਣੇ ਯਾਰ ਐਤਕੀ ਨਾ ਅੱਧੇ ਗੁੰਮ ਹੋ ਗਏ ਹੈਗੇ, ਅੱਧੇ ਕੁ ਤਾਂ ਪਿਛਲੀਆਂ ਵਾਰ ਪੁਰਲੇ ਡੱਬਿਆਂ 'ਚ ਹੋ ਗਏ ਆ, ਅੱਧੇ ਕੁ ਅਗਲੇ ਡੱਬਿਆਂ 'ਚ ਹੈਗੇ ਹਨਾ।
ਗੁੰਮ ਗੁੰਮ ਹੋ ਗਏ ਅੱਧੇ, ਕਿੱਧਰ ਗੁੰਮ ਹੋਏ, ਕਿੱਧਰ ਕਿੱਧਰ ਆ। ਬੂਟੇ ਵਾਲੀ ਗਾਹਾਂ
ਹੁਣ ਸਟੇਸ਼ਨ ਆਊਗਾ, ਉੱਥੇ ਰੁਕਾਂਗੇ, ਉੱਥੇ ਦੇਖਦੇ ਆਂ ਵੀ ਵੀ ਕਿੱਥੇ ਹਨਾ ਬੰਦੇ ਆਪਾਂ ਨੂੰ ਮਿਲਦੇ ਹੈਗੇ ਜੀ। ਤੇ ਬਾਹਰ ਪੈ ਰਿਹਾ ਮੀਂਹ ਤੇ ਰੋਬਨ ਜੀ ਖੜਿਆ ਬਾਰੀ 'ਚ। ਹਾਂਜੀ ਰੋਬਨ ਜੀ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਇੱਧਰ ਬਾਰੀ 'ਚ ਖੜੇ? ਵਧੀਆ ਹਵਾ ਠੰਡੀ ਠੰਡੀ ਚੱਲ ਰਹੀ ਹੈ ਨਾ। ਹੂੰ ਤੇ ਕੋਚ ਸਾਹਿਬ ਕਰੀ ਜਾਂਦੇ ਗੱਲ। ਤੇ ਆਹ ਦੇਖੋ ਪਾਣੀ ਆਵੇ ਨਾ, ਛਿੱਟੇ ਡਿੱਗੀ ਜਾਂਦੇ ਹੈਗੇ, ਬਾਹਰ ਬਾਰੀ ਚੱਲੀ ਜਾਂਦੀ ਨਾ। ਵਾਛੜ ਵਾਛੜ ਵੀ ਪਟਿਆਲੇ ਵੱਲ ਦੀ ਹੈਗੀ। ਸਾਰੇ ਵੀਰਾਂ ਦਾ। ਲਓ ਜੀ, ਧੂਰੀ ਪਹੁੰਚ ਚੁੱਕੇ ਹੈਗੇ ਤੇ ਆ ਆਪਣੇ ਪਾਰਟੀ ਖੜ ਗਈ ਬਾਹਰ ਤੁਰੀ ਫਿਰਦੀ ਹੈ ਹਨਾ। ਤੇ ਉਸਤਾਦ ਜੀ ਵੀ ਪਾਣੀ ਦੀ ਜਲ ਸੇਵਾ ਕਰ ਰਹੇ ਹੈਗੇ।
ਮੇਰੇ ਉੱਤਰ ਦਾ ਅਸੀਂ ਜਾਣਾ।
ਉਤਰਨਾ ਜੀ, ਹੁਣੀ ਤਾਂ ਚੜੇ ਸੀਗੇ। ਲਓ ਜੀ, ਬਾਬਾ ਜੀ ਨੂੰ ਉਤਾਰਤਾ ਧੂਰੀ। ਕਹਿੰਦੇ ਜੀ ਮੈਂ ਧੂਰੀ ਰਹਿਣਾ, ਅੰਦਰ ਤਾਂ ਹੋ ਰਹੀ ਹੈ ਘਬਰਾਹਟ। ਕਹਿੰਦਾ ਇਹ ਡੱਬੇ 'ਚ ਤਾਂ ਵਿਹਲੜ ਹੀ ਹੈ ਸਾਰੇ, ਪੈਸੇ ਤਾਂ ਇਹਨਾਂ ਕੋਲ ਹੈ ਨਹੀਂ। ਕਹਿੰਦਾ ਮੈਂ ਦੂਜੇ 'ਚ ਚੜੂੰਗਾ। ਅਸੀਂ ਕਿਹਾ ਠੀਕ ਆ, ਕੋਈ ਗੱਲ ਨਹੀਂ। ਆਪਾਂ ਨੂੰ ਬਾਈ ਮਿਲਿਆ ਗਾ, ਇਹਨਾਂ ਨੇ ਜਾਣਾ ਗਾ ਬਰਨਾਲੇ। ਹੋਰ ਠੀਕ ਆ ਬਾਈ? ਠੀਕ ਹੈ, ਓਕੇ।
ਪਰੇ ਹੋ।
ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਤੇ ਬਠਿੰਡੇ ਆਪਾਂ ਹਨਾ ਰੁਕੇ ਸੀਗੇ, ਉੱਥੇ ਰੋਟੀ ਪਾਣੀ ਖਾਧਾ ਤੇ ਚੱਲੇ ਆਪਾਂ ਗਿੱਦੜਬਾਹੇ। ਗਿੱਦੜਬਾਹੇ ਤੋਂ ਜਾਊਗਾ ਮਲੋਟ ਤੇ ਫਿਰ ਆ ਜੂਗੀ ਆਪਣੀ ਰਾਇਲ ਸਿਟੀ। ਤੇ ਮਲੋਟ ਜਾ ਕੇ ਤੁਹਾਨੂੰ ਦਿਖਾਉਂਦੇ ਆਂਗੇ ਮਲੋਟ ਦਾ। ਲਓ ਜੀ, ਤੇ ਸਫ਼ਰ ਪੂਰਾ ਹੁੰਦਾ ਹੋਇਆ ਆਪਾਂ ਗਏ ਮਲੋਟ।
ਸਫਰ ਪੂਰਾ ਹੁੰਦਾ ਹੋਇਆ।
ਮਲੋਟ ਚੜ ਗਿਆ ਬੱਸ ਤੇ, ਤੇ ਸਾਰੇ ਬੈਠੇ ਆ ਬੱਸ ਦੀ ਛੱਤ ਤੇ। ਮੈਂ ਰਹਿ ਗਿਆ ਏ। ਤੇ ਆਪਣਾ ਯਾਰ ਆ ਬੈਠਾ ਬੂਟਾ ਹਨਾ, ਤੇ ਸੁੱਖਾ ਸ਼ੂਟਰ, ਉਸਤਾਦ ਜੀ, ਤੇ ਜਣੀ ਆ ਬੈਠੇ ਸਾਰੇ ਕਹਿੰਦੇ ਉੱਤੇ।
ਉਹ ਬਾਈ ਜੀ ਕਹਿੰਦਾ ਕਹਿੰਦਾ ਉੱਤਰ ਜੋ ਤੁਸੀਂ। ਬਸ ਬਸ, ਕੱਲੀ ਬਾਈ ਦੀ ਨਹੀਂ ਆ, ਮੂੰਹ ਆਇਆ ਨਹੀਂ।
ਆ ਗਿਆ, ਆ ਗਿਆ, ਆਹ ਖੜਾ ਮੰਦਰੀ ਵੀ ਖੜਾ। ਓਕੇ, ਤੇ ਹੁਣ ਤੁਹਾਨੂੰ ਦਿਖਾਉਣੇ ਯਾਰ ਵਰਕਸ਼ਾਪ ਤੇ ਉਤਰਨਾ ਪਊਗਾ। ਪਿੰਡ ਵਾਲੀ ਬੱਸ ਅੱਜ ਅੱਜ ਆਉਂਦੀ ਨੀ ਗੀ ਹਨਾ।
ਹੱਸਣ ਲੱਗ ਗਈਆਂ ਓਏ ਭੈਣ ਚੋਦ, ਹੱਥ ਚੱਕੀ ਜਾਂਦੇ ਉਹਨਾਂ।
ਤੇ ਇਹ ਆਪਾਂ ਹੁਣ ਵਰਕਸ਼ਾਪ ਤੇ ਉਤਰਾਂਗੇ, ਉੱਥੋਂ ਕੋਈ ਸਾਧਨ ਜਾਊਗਾ, ਫਿਰ ਉਹਦੇ ਤੇ ਜਾਵਾਂਗੇ ਆਪਾਂ। ਓਕੇ, ਸਾਰਿਆਂ ਨੂੰ ਬਾਏ ਬਾਏ। ਤੇ ਬੱਸ ਦਾ ਹੋ ਗਿਆ ਸੀਗਾ ਟਾਇਰ ਪੈਂਚਰ, ਤੇ ਹੁਣ ਸੰਗਤਾਂ ਚੱਲੀਆਂ ਤੁਰ ਕੇ ਹਨਾ। ਤੇ ਤੁਹਾਨੂੰ ਦਿਖਾਉਂਦੇ ਹੈਗੇ, ਸਾਰੀਆਂ ਸੰਗਤਾਂ ਉਹ ਜਾਂਦੀਆਂ ਤੇ ਸਾਡੇ ਮੇਨ ਬੰਦੇ ਆ ਫਿਰਦੇ, ਉਸਤਾਦ ਜੀ, ਬੂਟਾ ਜੀ। ਤੇ ਆਪਣੇ ਬਾਰੇ ਇੰਟਰੋਡਕਸ਼ਨ ਤੁਹਾਨੂੰ ਹੁੰਦੀ ਰਹਿੰਦੀ ਹੈਗੀ ਹਨਾ। ਤੇ ਆਪਾਂ ਹੈਗੇ ਹੈਗੇ Manjeet Gill, ਦਿਲਾਂ ਦੀ ਜਾਨ ਲੋਕਾਂ ਦੇ ਹਨਾ। ਤੇ ਤੁਹਾਨੂੰ ਦਿਖਾਉਂਦੇ ਅੱਗੇ ਕੀ ਸਾਧਨ ਮਿਲਦਾ ਹੈਗਾ, ਉੱਥੇ ਜਾਂਦੇ ਹੈਗੇ। ਹੁਣ ਤਾਂ ਪੈਦਲ ਹੀ ਯਾਤਰਾ ਹੋਈ ਜਾਂਦੀ ਹੈ ਕਿਰਾ ਤਾਂ।